ਹਾਂਜੀ, ਹੁਣ ਜੋ ਕਮਲ ਕੌਰ ਤੋਂ ਬਾਅਦ ਬਈ ਦੀਪਕ ਲੁਥਰਾ ਦਾ ਨੰਬਰ ਲੱਗ ਗਿਆ ਜੋ।
ਵੀਡੀਓ ਮੈਂ ਵੈਦਾ ਦੀ ਬਣਾਈ ਸੀਗੀ, ਕੁਛ ਵੀਡੀਓ ਮੈਂ ਡਬਲ ਮੀਨਿੰਗ ਬਣਾਉਂਦੀ ਹੁੰਦੀ ਸੀ, ਜੋ ਕਿ ਮੈਂ ਹੁਣ ਨਹੀਂ ਬਣਾਉਂਦੀ। ਹੁਣ ਮੈਂ ਕੰਟੈਂਟ ਆਪਣਾ ਚੇਂਜ ਕਰ ਲਿਆ।
ਪਹਿਲਾਂ ਤੁਸੀਂ ਡਬਲ ਮੀਨਿੰਗ ਕੰਟੈਂਟ ਉਹ ਪਾ ਰਹੇ ਸੀ?
ਹਾਂਜੀ, ਮੈਂ ਆਪ ਸਾਰੇ ਕਿਤੇ ਮੰਨਿਆ ਸੀ। ਇਹ ਮੈਂ ਇੱਥੋਂ ਤੱਕ ਕਿ ਮੇਰੇ ਕੋਲ ਲਿਖਤੀ ਰੂਪ 'ਚ ਬਿਆਨ ਵੀ ਹੈਗੇ ਆ ਕਿ ਮੈਂ ਡਬਲ ਮੀਨਿੰਗ ਵੀਡੀਓ ਬਣਾਈਆਂ, ਉਹ ਅੱਜ ਤੋਂ ਬਾਅਦ ਨਹੀਂ ਬਣਾਵਾਂਗੀ।
ਇਹ ਦੀਪਿਕਾ ਲੁਥਰਾ, ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ।
ਮੈਨੂੰ ਇਹ ਨਹੀਂ ਪਤਾ ਸੀ ਕਿ ਅੰਮ੍ਰਿਤਪਾਲ ਜੀ ਨੇ ਇਹਨਾਂ ਨੂੰ ਮਾਰਿਆ, ਇਹ ਵੀ ਕਰ ਸਕਦੇ ਨੇ, ਇਹ ਮਾਰਨ ਵਾਲਾ ਵੀ ਸੀਨ ਕਰ ਸਕਦੇ ਨੇ। ਪਰ ਇਹਨਾਂ ਨੇ ਜਿਸ ਹਿਸਾਬ ਨਾਲ ਮੈਨੂੰ ਧਮਕੀ ਦਿੱਤੀ ਨਾ, ਪਾਰਟ ਇੱਕ ਪਾਰਟ ਦੋ ਲਿਖ ਕੇ ਮੈਨੂੰ ਧਮਕੀ ਦਿੱਤੀ ਨਾ ਕਿ ਦੂਸਰਾ ਨੰਬਰ ਲੱਗਣਾ ਵਾ ਦੀਪਿਕਾ ਲੁਥਰਾ ਦਾ। ਪਹਿਲਾਂ ਮੈਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਸੀ। ਪਹਿਲਾਂ ਮੈਂ ਕਿਸੇ ਦੇ ਕਹਿਣੇ ਤੇ ਕਿ ਤੂੰ ਤੇਰੇ ਨਾਲ ਵਿਊ ਆਣਗੇ, ਇੱਦਾਂ ਇੱਦਾਂ ਬੋਲ, ਇੱਦਾਂ ਕਰ, ਮੈਂ ਕਿਸੇ ਦੇ ਕਹਿਣ ਤੇ ਵੀਡੀਓ ਬਣਾਤੀ ਸੀ। ਪਰ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਚੀਜ਼ ਮੇਰੇ ਉੱਤੇ ਭਾਰੀ ਪੈ ਜਾਣੀ। ਮੈਂ ਪਰ ਉਹ ਚੀਜ਼ ਦੀ ਮਾਫੀ ਹਾਲੇ ਵੀ ਮੰਗਣ ਦੀ ਆ ਜੋ ਮੈਂ ਡਿਲੀਟ ਵੀ ਕਰਤਾ, ਮੇਰੀ ਆਈਡੀ ਤੇ ਹੈ ਵੀ ਨਹੀਂ। ਹੁਣ ਲੋਕੀ ਆਪਣੀ ਪੇਜਾਂ ਤੇ ਪਾਈ ਜਾਣਗੇ, ਉਹ ਵੀਡੀਓ ਨੂੰ ਡਾਊਨਲੋਡ ਕਰਕੇ ਰੱਖਿਆ ਹੋਇਆ ਉਹਨਾਂ ਨੇ ਤੇ ਆਪਣੇ ਪੇਜਾਂ ਤੇ ਪੋਸਟ ਕਰੀ ਜਾਣਗੇ, ਐਡਿਟ ਕਰ ਕਰਕੇ ਕਰੀ ਜਾਣਗੇ। ਇਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਨਾ ਹੈਗਾ। ਕਹਿੰਦੇ ਕਿ ਤੁਸੀਂ ਅੰਮ੍ਰਿਤਸਰ ਤੋਂ ਨਿਕਲ ਜਾਓ, ਅੰਮ੍ਰਿਤਸਰ ਸਾਡਾ ਹੈ। ਸ਼ੁਰੂ ਤੋਂ ਜੰਮ ਰਹਿਣ ਵਾਲੇ ਜੀ, ਸਾਡੇ ਕੋਲ ਕਿਸੇ ਕੋ ਬੰਦੇ ਕੋ ਇੱਕ ਵਾਰੀ ਗਲਤੀ ਹੁੰਦੀ ਉਹਨੂੰ ਵੀ ਮੌਕਾ ਮਿਲਦਾ, ਦੂਜੀ ਵਾਰੀ ਮਿਲਦੀ ਉਹਨੂੰ ਵੀ ਮੌਕਾ ਮਿਲਦਾ, ਪਰ ਮੈਂ ਮੈਂ ਤੇ ਇੱਕ ਵਾਰੀ ਗਲਤੀ ਕਰਕੇ ਮੈਨੂੰ ਤਾਂ ਮੌਕਾ ਮਿਲਣਾ।
ਹੁਣ ਦੋ ਮਹੀਨੇ ਤੋਂ ਤੁਸੀਂ ਕੋਈ ਕੰਟੈਂਟ ਨਹੀਂ ਅਪਲੋਡ ਕੀਤਾ?
ਮੈਂ ਕੰਟੈਂਟ ਅਪਲੋਡ ਕੀਤਾ ਜੋ ਕਿ ਫੈਮਿਲੀ ਨੂੰ ਪਸੰਦ ਆਉਂਦਾ, ਜੋ ਕਿ ਲੋਕੀ ਨਾ ਨਹੀਂ, ਆਪਾਂ ਕੁਝ ਫਨੀ ਟਾਈਪ ਕਰਦੇ ਆ।
ਡਬਲ ਮੀਨਿੰਗ ਅਸ਼ਲੀਲ ਕੰਟੈਂਟ ਨਹੀਂ ਹੈ।
ਹੁਣ ਤੁਸੀਂ ਮੇਰੇ ਆਈਡੀ ਤੇ ਦੇਖ ਸਕਦੇ ਹੋ ਜਾ ਕੇ।
ਸੋਸ਼ਲ ਮੀਡੀਆ ਇਨਫਲੂਐਂਸਰ ਜਾਂ ਇਹ ਕਹਿ ਲਈਏ ਕਿ ਅਸ਼ਲੀਲ ਜਾਂ ਫਿਰ ਡਬਲ ਮੀਨਿੰਗ ਕੰਟੈਂਟ ਦੇ ਲਈ ਫੇਮਸ ਕਮਲ ਕੌਰ ਭਾਬੀ ਦੇ ਕਤਲ ਤੋਂ ਬਾਅਦ ਹੁਣ ਜਿਹੜੀ ਧਮਕੀ ਹੈ ਉਹ ਅੰਮ੍ਰਿਤਪਾਲ ਮਹਿਰੋਂ ਵੱਲੋਂ ਦੀਪਿਕਾ ਲੂਥਰਾ, ਅੰਮ੍ਰਿਤਸਰ ਵਾਸੀ ਇਹ ਨੌਜਵਾਨ ਲ- ਬੱਚੀ ਜਿਹੜੀ ਹੈ, ਜੋ ਕਿ ਇਸੇ ਤਰ੍ਹਾਂ ਦਾ ਕੰਟੈਂਟ ਜਿਹੜਾ ਜਿਸ ਵੱਲੋਂ ਪਾਇਆ ਜਾਂਦਾ ਸੀ, ਪਰ ਇਸ ਨੂੰ ਬੁਲਾਇਆ ਗਿਆ, ਇਸ ਨੂੰ ਧਮਕੀ ਦਿੱਤੀ ਗਈ, ਇਸ ਨੂੰ ਹਾਇਰ ਕੀਤਾ ਗਿਆ। ਤੁਹਾਨੂੰ ਕੀ ਘਟਨਾ ਵਾਪਰੀ ਜਦੋਂ ਤੁਹਾਨੂੰ ਅੰਮ੍ਰਿਤਪਾਲ ਮਹਿਰੋਂ ਹੋਰਾਂ ਨੇ ਹਾਇਰ ਕੀਤਾ ਸੀ, ਕੀ ਘਟਨਾ ਵਾਪਰੀ ਸੀ?
ਇਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ ਸੀ, ਮੈਨੂੰ ਮੋਗੇ ਦਾ ਕਿਹਾ ਸੀਗਾ, ਇਹਨਾਂ ਨੇ ਪ੍ਰਮੋਸ਼ਨ ਦੇ ਰਿਗਾਰਡਿੰਗ ਬੁਲਾਇਆ ਸੀ ਕਿ ਤੁਹਾਡੇ ਇੱਥੇ ਸਾਡੇ ਪ੍ਰਮੋਸ਼ਨ ਕਰਨੀ ਹੈ, ਕਿ ਮਤਲਬ ਫੋਨਾਂ ਦੀ ਪ੍ਰਮੋਸ਼ਨ ਕਰਨੀ ਹੈ, ਆਪਾਂ ਬਾਹਰ ਹੀ ਸੇਲ ਕਰਦੇ ਹਾਂ, ਸਾਡੀ ਕੋਈ ਦੁਕਾਨ ਨਹੀਂ ਹੈਗੀ। ਅਤੇ ਇਹਨਾਂ ਨੇ ਮੈਨੂੰ ਮੋਗੇ ਬੁਲਾਇਆ ਸੀ ਅਤੇ ਅਗਲੇ ਦਿਨ ਸਵੇਰੇ ਮੈਨੂੰ ਫੋਨ ਆਇਆ, ਸਾਡੇ ਨਾਲ ਇਹਨਾਂ ਨੇ ਸਾਰੀ ਡੀ ਡੀਲ ਪੱਕੀ ਹੋ ਗਈ ਸੀ। ਇਹਨਾਂ ਨੇ ਦੋ ਹਜ਼ਾਰ ਰੁਪਇਆ ਵੀ ਮੈਨੂੰ ਅਕਾਊਂਟ 'ਚ ਪਾਤਾ ਸੀ ਅਤੇ ਇਹ ਮੈਨੂੰ ਮੈਨੂੰ ਫਾਈਨਲ ਹੋ ਗਿਆ ਕਿ ਇਹਨਾਂ ਨੇ ਪੱਕੇ ਕਰਵਾਉਣੀ ਹੈਗੀ ਹੈ ਵੀਡੀਓ। ਅਤੇ ਇਹ ਮੁੜ ਕੇ ਫੋਨ ਆਇਆ, ਆਪਾਂ ਤੁਹਾਡੇ ਅੰਮ੍ਰਿਤਸਰ ਆ ਗਏ ਹਾਂ ਫੋਨ ਵੇਚਣ ਵਾਸਤੇ। ਸਵੇਰੇ ਸਵੇਰੇ ਫੋਨ ਆਇਆ ਮੈਨੂੰ ਅੱਠ ਵਜੇ ਕਿ ਤੁਹਾਡੇ ਅੰਮ੍ਰਿਤਸਰ ਆ ਗਏ ਆ ਅਤੇ ਤੁਸੀਂ ਨਾ ਜਲਦੀ ਆ ਜਾਣਾ, ਆਪਾਂ ਜਾਣਾ ਹੈਗਾ ਕਿਤੇ। ਅਤੇ ਕਹਿੰਦੇ ਤੁਸੀਂ ਤਰਨ ਤਾਰਨ ਨਾ ਚੇਤੇ ਕਲਾਂ ਪਿੰਡ ਹੈਗਾ, ਉੱਥੇ ਆਏ। ਇਹਨਾਂ ਨੇ ਲੋਕੇਸ਼ਨ ਭੇਜੀ ਸੀ, ਕਹਿੰਦੇ ਤੁਸੀਂ ਆਪਣੀ ਲੋਕੇਸ਼ਨ ਭੇਜੋ, ਆਪਾਂ ਉੱਥੇ ਆਏ ਨੇ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਆਪਾਂ ਉੱਥੇ ਆਏ ਨੇ, ਉੱਥੇ ਜੇ ਤੁਹਾਡੀ ਲੋਕੇਸ਼ਨ ਹੈਗੀ ਹੈ ਪ੍ਰੋਪਰ ਵਧੀਆ। ਅਤੇ ਕਹਿੰਦੇ ਆਪਾਂ ਫੋਨ ਵੇਚਣ ਆਏ, ਫਿਰ ਉਹ ਘਰ ਘਰੇ ਹੀ ਆ ਜਾਓ, ਘਰੇ ਹੀ ਆ ਜਾਓ। ਮਤਲਬ ਕਿ ਮੈਂ ਕਿਹਾ ਘਰ ਦੇ ਵਿੱਚ ਵੀਡੀਓ ਬਣਾ ਦੇਣਗੇ? ਕਹਿੰਦੇ ਹਾਂਜੀ ਹਾਂਜੀ ਬਣਾ ਦੇਣਗੇ, ਰੂਮ ਮਿਲ ਜਾਏਗਾ। ਤੇ ਸਾਨੂੰ ਉੱਥੇ ਬੁਲਾਇਆ ਇਹਨਾਂ ਨੇ ਤੇ ਮੈਨੂੰ ਆਪਾਂ ਚਲੇ ਗਏ ਸਾਰੇ ਜਾਣੇ, ਮੈਂ ਤੇ ਮੇਰੇ ਮੇਰੇ ਜਿਹੜੇ ਹੈਗੇ ਸੀ ਵੀਡੀਓ ਬਣਾਉਣ ਵਾਲੇ, ਮਤਲਬ ਕਿ ਸ਼ੂਟ ਕਰਦੇ ਆ ਜਿਹੜਾ, ਹਾਂਜੀ।
ਟੀਮ ਜਿਹੜੀ ਤੁਹਾਡੀ ਹੈ ਨਾ,
ਤੇ ਆਪਾਂ ਚਲੇ ਗਏ ਤੇ ਇਹਨਾਂ ਨੇ ਉੱਥੇ ਜਾਂਦੇ ਹੀ ਸਾਨੂੰ ਗੱਡੀ ਅੱਗੇ ਅੱਗੇ ਭੀੜੀ ਜਿਹੀ ਸੜਕ ਸੀਗੀ, ਉਹ ਕਿਸੇ ਸਰਪੰਚ ਦਾ ਘਰ ਹੈਗਾ ਸੀ ਤੇ ਇਹ ਇਹ ਭੀੜੀ ਜਿਹੀ ਸੜਕ ਹੈਗੀ ਸੀ ਤੇ ਉਹ ਉੱਥੇ ਗੱਡੀ ਲਵਾਤੀ ਇਹਨਾਂ ਨੇ ਤੇ ਅੱਗੇ ਗੱਡੀ ਲਾਤੀ ਕਿ ਸਾਡੀ ਗੱਡੀ ਨਾ ਨਿਕਲ ਪਾਵੇ।
ਚਲੋ ਗੱਡੀ ਭੱਜਣ ਨੂੰ ਰਾਹ ਨਾ ਲੱਭੇ।
ਹਾਂਜੀ, ਤੇ ਇਹਨਾਂ ਨੇ ਫਿਰ ਕੀ ਕੀਤਾ, ਇਹਨਾਂ ਨੇ ਮੈਨੂੰ ਜ਼ਬਰਦਸਤੀ ਕੱਢਿਆ, ਓਏ ਨਿਕਲ ਬਾਹਰ। ਅੱਗੇ ਡਰਾਈਵਰ ਨੂੰ ਕਿਹਾ ਚਾਬੀ ਫੜਾ ਇੱਧਰ, ਨਿਕਲ ਬਾਹਰ ਤੂੰ। ਤੇ ਸਾਨੂੰ ਉੱਥੇ ਬਾਹਰ ਕੱਢ ਕੇ ਮਤਲਬ ਕਿ ਉੱਧਰ ਲੈ ਕੇ ਗਏ। ਫਿਰ ਵੀਡੀਓ ਸਟਾਰਟ ਕਰਤੀ, ਬਿਠਾਇਆ ਤੇ ਪਹਿਲਾਂ ਇਹਨਾਂ ਨੇ ਗੱਲ ਕੀਤੀ ਕਿ ਤੁਸੀਂ ਕੀ ਨਾਮ ਉਹਦਾ ਤੁਸੀਂ ਵੀਡੀਓ ਪਾਉਂਦੇ ਏ, ਤੇ ਮੈਂ ਕਿਹਾ ਮੈਂ ਕਿਹਾ ਹੁਣ ਮੈਂ ਵੀਡੀਓ ਜੇ ਪਾਉਂਦੀ ਹਾਂ, ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਡਿਲੀਟ ਕਰ ਦਿਓ, ਮੈਂ ਉਹ ਦੁਬਾਰਾ ਨਹੀਂ ਪੋਸਟ ਕਰਾਂਗੀ। ਤੇ ਕਹਿੰਦਾ ਨਹੀਂ, ਵੀਡੀਓ ਨਹੀਂ ਡਿਲੀਟ ਕਰਾਉਣੀ, ਤੁਹਾਡੀ ਤੁਹਾਡੀ I D delete ਕਰਾਉਣੀ ਹੈਗੀ ਹੈ। ਤੇ ਮੈਂ ਮੈਂ ਕਿਹਾ ਮੈਂ ਕਿਹਾ ਸਰ I D delete ਨਹੀਂ ਹੋਊਗੀ। ਤੇ ਉਹ ਕਿਉਂ ਕਹਿੰਦਾ ਕਿਉਂ ਨਹੀਂ ਹੋਊਗੀ, ਕਹਿੰਦਾ ਇੱਥੇ ਬੈਠੇ ਸਾਰਾ ਕੁਝ ਹੋਊਗਾ। ਤੇ ਮੈਂ ਮੈਂ ਕਿਹਾ ਮੈਂ ਪੈਸੇ ਲਿੱਤੇ ਹੋਏ ਆ ਜਿੰਨਾਂ ਕੋਲੋਂ, ਕਿੰਨੇ ਸਾਰੇ ਪੈਸੇ ਲਿੱਤੇ ਆ, ਜੇ ਅਗਲੇ ਬੰਦੇ ਨੇ ਜੇ ਵੀਡੀਓ ਕਰਵਾਈ ਆ ਉਹ ਮੈਨੂੰ ਤਾਂ ਬੋਲੇਗਾ ਹੀ। ਕਹਿੰਦਾ ਮੇਰਾ ਨੰਬਰ ਦੇ ਦਿਓ। ਤੇ ਮੈਂ ਕਹਿੰਦਾ ਕਹਿੰਦਾ ਤੁਸੀਂ I D delete ਕਰੋ। ਮੈਂ ਕਿਹਾ I D delete ਨਹੀਂ ਮੈਂ ਕਰ ਸਕਦੀ, ਇੰਨੀ ਮਿਹਨਤ ਦਾ ਮੇਰਾ ਕੰਮ ਹੈਗਾ, ਤੁਸੀਂ ਵੀਡੀਓ ਡਿਲੀਟ ਕਰਾ ਲਓ। ਤੇ ਇਹਨਾਂ ਨੇ ਆਪ ਹੀ ਫੋਨ ਫੜ ਕੇ ਵੀਡੀਓ ਡਿਲੀਟ ਕਰ ਲਈਆਂ ਤੇ ਇਹਨਾਂ ਨੇ ਪਿੱਛੇ ਕਿਰਪਾਨ ਰੱਖ ਕੇ ਆਪਣੀ।
ਕਿਸ ਗੱਲ ਤੇ ਨਾਰਾਜ਼ਗੀ, ਕਿਸ ਗੱਲ ਤੇ ਜ਼ਾਹਰ ਕੀਤੀ ਜਾ ਰਹੀ ਸੀ?
ਆਪਾਂ ਵੀਡੀਓ ਮੈਂ ਵੈਦਾ ਦੀ ਬਣਾਈ ਸੀਗੀ, ਕੁਛ ਵੀਡੀਓ ਮੈਂ ਡਬਲ ਮੀਨਿੰਗ ਬਣਾਉਂਦੀ ਹੁੰਦੀ ਸੀ, ਜੋ ਕਿ ਮੈਂ ਹੁਣ ਨਹੀਂ ਬਣਾਉਂਦੀ, ਹੁਣ ਮੈਂ ਕੰਟੈਂਟ ਆਪਣਾ ਚੇਂਜ ਕਰ ਲਿੱਤਾ।
ਤਾਂ ਪਹਿਲਾਂ ਤੁਸੀਂ ਡਬਲ ਮੀਨਿੰਗ ਕੰਟੈਂਟ ਉਹ ਪਾ ਰਹੇ ਸੀਗੇ।
ਹਾਂਜੀ, ਮੈਂ ਆਪ ਸਾਰੇ ਕਿਤੇ ਮੰਨਿਆ ਹੀ, ਮੈਂ ਇੱਥੋਂ ਤੱਕ ਕਿ ਮੇਰੇ ਕੋਲ ਲਿਖਤੀ ਰੂਪ 'ਚ ਬਿਆਨ ਵੀ ਹੈਗੇ ਆ ਕਿ ਮੈਂ ਡਬਲ ਮੀਨਿੰਗ ਵੀਡੀਓ ਬਣਾਈਆਂ, ਉਹ ਅੱਜ ਤੋਂ ਬਾਅਦ ਨਹੀਂ ਬਣਾਵਾਂਗੀ। ਤੇ ਸਾਈਬਰ ਕ੍ਰਾਈਮ ਵਾਲਿਆਂ ਨੇ ਮੇਰੀ, ਇਹ ਦੋ ਮਹੀਨੇ ਦੋ ਤੋਂ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈਗੀ ਹੈ।
ਇਹ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਜੀ? ਅੰਮ੍ਰਿਤਪਾਲ ਮਹਿਰੋ ਨਾਲ ਤੁਹਾਡੀ ਮੁਲਾਕਾਤ ਹੋਈ, ਉਹਨਾਂ ਵੱਲੋਂ ਤੁਹਾਨੂੰ ਥ੍ਰੈਟ ਕੀਤਾ ਗਿਆ, ਤੁਹਾਡੀ ਵੀਡੀਓ ਡਿਲੀਟ ਕਰਵਾਈ ਗਈਆਂ। ਦੋ ਮਹੀਨੇ ਪਹਿਲਾਂ ਇਹ ਮੁਲਾਕਾਤ ਹੋਈ ਸੀ, ਉਸ ਤੋਂ ਬਾਅਦ ਤੁਸੀਂ ਕੋਈ ਡਬਲ ਮੀਨਿੰਗ ਵਾਲਾ ਕੰਟੈਂਟ ਕੋਈ ਅਪਲੋਡ ਕੀਤਾ?
ਨਾ, ਇਹਨਾਂ ਨੇ ਜੋ ਕਿਹਾ ਸੀ ਆਪਾਂ ਉਹ ਵੀਡੀਓ ਡਿਲੀਟ ਕਰਤੀਆਂ, ਸਾਰਾ ਕੁਝ ਵੀਡੀਓ ਡਿਲੀਟ ਕਰਤੀਆਂ। ਇਹਨਾਂ ਦੇ ਕਹਿਣ ਦੇ ਮੈਂ ਡਬਲ ਮੀਨਿੰਗ ਸਾਰੀਆਂ ਵੀਡੀਓ ਮੈਂ ਕਹਿਤਾ ਕਿ ਮੈਂ ਅੱਜ ਤੋਂ ਬਾਅਦ ਨਹੀਂ ਪੋਸਟ ਕਰਾਂਗੀ। ਤੇ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਸੀ, ਉੱਥੇ ਵੀ ਆਪਾਂ ਜਾ ਕੇ ਮਤਲਬ ਕਿ ਕਾਫੀ ਸਾਰੇ ਡੀਐਸਪੀ ਸਰ ਬੈਠੇ ਸੀਗੇ ਇਹਨਾਂ ਦੇ ਮਤਲਬ ਨਾਲ ਹੀ ਸਾਡੇ।
ਤੁਹਾਨੂੰ ਰਿਅਲਾਈਜ਼ ਹੋਇਆ ਸੀ ਕਿ ਤੁਸੀਂ ਦਬਾਅ ਦੇ ਚੱਲਦੇ ਆ ਕਹਿ ਤਾ ਕਿ ਹਾਂ ਮੈਂ ਹੁਣ ਡਬਲ ਮੀਨਿੰਗ ਨਹੀਂ ਕਰੂੰ,
ਮੈਨੂੰ ਉਹਨਾਂ ਨੇ ਇੱਕ ਤਾਂ ਮੈਨੂੰ ਮੈਨੂੰ ਰਿਅਲਾਈਜ਼ ਵੀ ਹੋਇਆ ਸੀ, ਮੇਰੀ ਫੈਮਿਲੀ ਨੇ ਜਦੋਂ ਕਿਹਾ ਮੈਨੂੰ ਉਦੋਂ ਰਿਅਲਾਈਜ਼ ਹੋਇਆ ਸੀ, ਪਰ ਇਹਨਾਂ ਨੇ ਮੈਨੂੰ ਧੋਖੇ ਨਾਲ ਬੁਲਾਇਆ।
ਥ੍ਰੈਟ ਕੀਤਾ ਸੀ?
ਤੁਸੀਂ ਆਪ ਦੇਖ ਸਕਦੇ ਹੋ ਕਿ ਇਹਨਾਂ ਨੂੰ ਕਹਿਣਾ ਚਾਹੀਦਾ ਸੀ ਨਾ ਕਿ ਆਪਾਂ ਤੁਹਾਨੂੰ ਬੇਟਾ ਸਮਝਾਉਂਦੇ ਹਾਂ, ਆਪਾਂ ਤੁਹਾਡੇ ਵੱਡੇ ਭਰਾਵਾਂ ਵਰਗੇ ਹਾਂ। ਇਹ ਵੀਡੀਓ 'ਚ ਜਾਣਬੁੱਝ ਕੇ ਕਹਿ ਰਹੇ ਆਪਾਂ ਤੁਹਾਡੇ ਵੱਡੇ ਭਰਾਵਾਂ ਵਾਲੇ ਦੇ ਮਤਲਬ ਕਿ ਦਿਖਾਵਾ ਕਰ ਰਹੇ ਆ ਕਿ ਆਪਾਂ ਤੁਹਾਡੇ ਵੱਡੇ, ਜੇ ਵੱਡੇ ਭਰਾਵਾਂ ਵਰਗੇ ਫਿਰ ਮੈਨੂੰ ਜਗ੍ਹਾ ਜਗ੍ਹਾ ਤੇ ਥਾਣਿਆਂ 'ਚ ਕਿਉਂ ਘੜੀਸਣਦੇ ਆ ਕਿ ਤੁਸੀਂ ਇੱਥੇ ਆਓ, ਤੁਸੀਂ ਇੱਥੇ ਆਓ, ਤੁਹਾਡੇ ਤੇ ਪਰਚਾ ਪਾ ਦੇਣਾ, ਤੁਹਾਡੇ ਤੇ ਇਹ ਕਰ ਦੇਣਾ।
ਪਰ ਅੱਜ ਅੱਜ ਹੁਣ ਜਿਸ ਤਰ੍ਹਾਂ ਦੇ ਨਾਲ ਕਮਲ ਕੌਰ ਭਾਬੀ ਦਾ ਮਰਡਰ ਹੋਇਆ, ਉਹ ਵੀ ਮੰਨਿਆ ਗਿਆ ਉਹਨਾਂ ਵੱਲੋਂ, ਤੇ ਅੱਜ ਹੁਣ ਸਿੱਧੇ ਤੌਰ ਤੇ ਜਿਹੜਾ ਤੁਹਾਨੂੰ ਥ੍ਰੈਟ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਕਿ ਪਾਰਕਿੰਗ ਬਹੁਤ ਨੇ ਅਜਿਹੀਆਂ, ਹੁਣ ਤਾਂ ਲਾਸ਼ ਲੱਭੀ, ਅੱਗੇ ਤੋਂ ਲਾਸ਼ ਵੀ ਨਹੀਂ ਲੱਭਣੀ।
ਹਾਂਜੀ, ਮੈਨੂੰ ਉਹੀ ਚੀਜ਼ ਦੀ ਹੈਰਾਨੀ ਹੋ ਰਹੀ ਹੈ ਕਿ ਇਹ ਹਰ ਇਹ ਥੋੜ੍ਹੇ ਕੁ ਦਿਨ ਬਾਅਦ ਕਿਉਂ ਸਟਾਰਟ ਹੋ ਜਾਂਦੇ, ਮੇਰੇ ਨਾਲ ਹੀ ਕਿਉਂ ਹੁੰਦਾ ਇਹਨਾਂ ਨੂੰ ਪਤਾ ਨਹੀਂ। ਇਹ ਜਾਂ ਤੇ ਫੇਮ ਚਾਹੁੰਦੇ ਆ ਜਾਂ ਤੇ ਪਤਾ ਨਹੀਂ ਕਿਉਂ ਇਹ ਕੰਟਰੋਵਰਸੀ ਇਹ ਚ ਆਪ ਚਲਾਉਂਦੇ ਆ। ਮੈਂ ਬੰਦ ਕਰਨਾ ਚਾਹੁੰਦੀ ਹਾਂ, ਮੈਂ ਇਹ ਚੀਜ਼ਾਂ 'ਚ ਪੈਣਾ ਨਹੀਂ ਚਾਹੁੰਦੀ। ਇਹ ਚਾਹੁੰਦੇ ਆ ਕਿ ਮੈਂ ਜਾਂ ਤੇ ਪ੍ਰਮੋਸ਼ਨਾਂ ਨਾ ਕਰਾਂ ਜਾਂ ਤੇ ਮੈਂ ਆਪਣਾ I D delete ਕਰਦਾ। ਇਹ ਪਤਾ ਨਹੀਂ ਕੀ ਕਿਉਂ ਮੇਰੇ ਮਗਰ ਪਏ ਹੋਏ ਆ।
ਕਮਲ ਕੌਰ ਭਾਬੀ ਦੇ ਜਿਹੜੀ ਕਤਲ ਦੀ ਖਬਰ ਤੋਂ ਬਾਅਦ ਤੁਹਾਨੂੰ ਲੱਗਿਆ ਸੀ ਵੀ ਸ਼ਾਇਦ ਤੁਹਾਡੇ ਵੱਲ ਵੀ ਧਮਕੀ ਆ ਸਕਦੀ ਹੈ?
ਮੈਨੂੰ ਮੈਨੂੰ ਇਹ ਨਹੀਂ ਲੱਗਾ ਸੀ, ਮੈਨੂੰ ਇਹ ਮੈਨੂੰ ਕੱਲ੍ਹ ਪਤਾ ਲੱਗਾ ਸੀ ਕਿ ਉਹਨਾਂ ਦੀ ਡੈਥ ਹੋ ਗਈ, ਉਹਨਾਂ ਦੀ ਲਾਸ਼ ਲੱਭੀ ਹੈ। ਪਰ ਮੈਂ ਉਹਨਾਂ ਨੂੰ ਜਾਣਦੀ ਸੀਗੀ, ਇੰਸਟਾ 'ਤੇ ਕਾਫੀ ਮਸ਼ਹੂਰ ਸੀਗੇ ਉਹ ਵੀ, ਅਤੇ ਪਤਾ ਮੈਨੂੰ ਉਹ ਇੰਨਾ ਪਤਾ ਸੀਗਾ ਕਿ ਉਹ ਵੀ ਮਤਲਬ ਉਹ ਥੋੜ੍ਹਾ ਕੰਟੈਂਟ ਅਲੱਗ ਬਣਾਉਂਦੇ ਹੁੰਦੇ ਸੀ, ਅਤੇ ਮੈਨੂੰ ਇਹ ਨਹੀਂ ਪਤਾ ਸੀ ਕਿ ਅੰਮ੍ਰਿਤਪਾਲ ਜੀ ਨੇ ਇਹਨਾਂ ਨੂੰ ਮਾਰਿਆ। ਇਹ ਵੀ ਕਰ ਸਕਦੇ ਨੇ, ਇਹ ਮਾਰਨ ਵਾਲਾ ਵੀ ਸੀਨ ਕਰ ਸਕਦੇ ਨੇ, ਪਰ ਇਹਨਾਂ ਨੇ ਜਿਸ ਹਿਸਾਬ ਨਾਲ ਮੈਨੂੰ ਧਮਕੀ ਦਿੱਤੀ ਨਾ, ਪਾਰਟ ਵਨ ਪਾਰਟ ਟੂ ਲਿਖ ਕੇ ਮੈਨੂੰ ਧਮਕੀ।